ਗੁਰਮੁਖ ਵੀਰੋ ਤੇ ਗੁਰਮੁਖ ਭੈਣੋ, ਸਾਡੇ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਤੇ ਮਹਾਨ ਗੁਰਬਾਣੀ ਦੇ ਵਿੱਚ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਈਸ਼ਵਰ ਦਾ ਨਾਮ ਸਾਡੇ ਸਰੀਰ ਦੇ ਅੰਦਰ ਹੈ ਤੇ ਉਹ ਨਾਮ ਇੱਕ ਪੂਰੇ ਸਤਿਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਹੀ ਸਾਡੇ ਘਟ ਦੇ ਅੰਦਰ ਪ੍ਰਗਟ ਹੁੰਦਾ ਹੈ। ਅਸੀਂ ਨਾਮ ਦੇ ਬਾਰੇ ਆਪਸ ਦੇ ਵਿੱਚ ਕੁਛ ਕੁ ਵਿਚਾਰ, ਕੁਛ ਕੁ ਹੋਰ ਵਿਚਾਰ, ਕੁਛ ਕੁ ਹੋਰ ਵਿਚਾਰ ਸਾਂਝੇ ਕਰਦੇ ਹਾਂ, ਜਿਨ੍ਹਾਂ ਤੋਂ ਸਾਨੂੰ ਪਤਾ ਲੱਗ ਜਾਵੇਗਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿੰਨਾ ਕੁ ਮੰਨਦੇ ਹਾਂ। 364 ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਗੁਰ ਪੂਰੇ ਤੇ ਪੂਰਾ ਪਾਏ, ਹਿਰਦੇ ਸ਼ਬਦ ਸੱਚ ਨਾਮ ਵਸਾਏ। ਪਹਿਲਾਂ ਅਸੀਂ ਇੱਕ ਪੂਰੇ ਗੁਰੂ ਬਾਰੇ ਹੀ ਜਾਣਦੇ ਹਾਂ ਕਿ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ ਕਿਸ ਨੂੰ ਕਹਿੰਦੇ ਹਨ। ਸਾਡੇ ਗੁਰੂ ਸਾਹਿਬ ਜੀ ਵਾਰ-ਵਾਰ ਕਹਿੰਦੇ ਹਨ ਕਿ ਜੋ ਸਾਡੇ ਮੱਥੇ ਉੱਤੇ ਹੱਥ ਰੱਖ ਕੇ ਸਾਨੂੰ ਬ੍ਰਹਮ ਗਿਆਨ ਦੇ ਕੇ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ, ਪੂਰਾ ਸੰਤ ਸਾਧੂ ਹੁੰਦਾ ਹੈ। ਉਸ ਪੂਰੇ ਗੁਰੂ, ਪੂਰੇ ਸੰਤ ਸਾਧੂ ਦੀ ਹੀ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਮਹਿਮਾ ਗਾਈ ਗਈ ਹੈ ਤੇ ਉਸ ਪੂਰੇ ਗੁਰੂ, ਪੂਰੇ ਸੰਤ ਦੀ ਹੀ ਸੰਗਤ ਕਰਨ ਦਾ ਸਾਨੂੰ ਵਾਰ-ਵਾਰ ਹੁਕਮ ਕੀਤਾ ਗਿਆ ਹੈ। ਤੀਜੇ ਪਾਤਸ਼ਾਹ ਜੀ 364 ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਗੁਰ ਪੂਰੇ ਤੇ ਪੂਰਾ ਪਾਏ, ਹਿਰਦੇ ਸ਼ਬਦ ਸੱਚ ਨਾਮ ਵਸਾਏ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਉਸ ਪੂਰੇ ਈਸ਼ਵਰ ਨੂੰ ਆਪਣੇ ਘਟ ਦੇ ਅੰਦਰ ਦੇਖਿਆ ਜਾਂਦਾ ਹੈ ਤੇ ਉਸ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਸਾਡੇ ਘਟ ਦੇ ਅੰਦਰ ਜੋ ਗੁਪਤ ਰੂਪ ਦੇ ਵਿੱਚ ਸੱਚਾ ਨਾਮ ਸ਼ਬਦ ਹੈ, ਉਸ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਕਿ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਉਸ ਪੂਰੇ ਈਸ਼ਵਰ ਨੂੰ ਆਪਣੇ ਅੰਦਰ ਦੇਖਿਆ ਜਾਂਦਾ ਹੈ ਤੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਸਾਡੇ ਘਟ ਦੇ ਅੰਦਰ ਗੁਪਤ ਰੂਪ ਦੇ ਵਿੱਚ ਜੋ ਸੱਚਾ ਨਾਮ ਸ਼ਬਦ ਹੈ, ਉਸ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਈਸ਼ਵਰ ਨੂੰ ਆਪਣੇ ਅੰਦਰ ਦੇਖਿਆ ਹੈ ਤੇ ਉਸ ਪੂਰੇ ਗੁਰੂ ਦੀ ਸੰਗਤ ਕਰਕੇ ਅਸੀਂ ਆਪਣੇ ਘਟ ਦੇ ਅੰਦਰ ਵਾਲੇ ਸੱਚੇ ਨਾਮ ਨੂੰ ਜਾਣਿਆ ਹੈ? ਜੇਕਰ ਅਸੀਂ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਈਸ਼ਵਰ ਨੂੰ ਆਪਣੇ ਅੰਦਰ ਨਹੀਂ ਦੇਖਿਆ ਤੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਸੱਚੇ ਨਾਮ ਨੂੰ ਜੋ ਕਿ ਗੁਪਤ ਰੂਪ ਦੇ ਵਿੱਚ ਸਾਡੇ ਅੰਦਰ ਹੈ, ਉਸ ਨੂੰ ਪ੍ਰਾਪਤ ਨਹੀਂ ਕੀਤਾ, ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ ਸੰਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ। ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਅੱਜ ਦੇ ਸਮੇਂ ਵਿੱਚ ਲੋਕ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲੈ ਲੈ ਕੇ ਕਰੋੜਾਂ ਹੀ ਨਾਮ ਜਪੀ ਜਾ ਰਹੇ ਹਨ, ਉਹਨਾਂ ਦੇ ਨਾਲ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਕੋਟੀ ਨਾਮ ਸੰਸਾਰ ਤੇ ਤਾਂ ਤੇ ਮੁਕਤ ਨਾ ਹੋਏ। ਸੰਤ ਕਬੀਰ ਜੀ ਕਹਿੰਦੇ ਹਨ ਕਿ ਅੱਜ ਦੇ ਸਮੇਂ ਵਿੱਚ ਲੋਕ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਲੈ ਲੈ ਕੇ ਕਰੋੜਾਂ ਹੀ ਨਾਮ ਜਪੀ ਜਾ ਰਹੇ ਹਨ, ਉਹਨਾਂ ਦੇ ਨਾਲ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਆਦ ਨਾਮ ਜੋ ਗੁਪਤ ਜਪੇ, ਆਦ ਨਾਮ ਜੋ ਗੁਪਤ ਜਪੇ। ਸੰਤ ਕਬੀਰ ਜੀ ਕਹਿੰਦੇ ਹਨ ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ, ਉਹ ਆਦ ਜੁਗਾਦ ਤੋਂ ਹੀ ਚਲਿਆ ਆ ਰਿਹਾ ਹੈ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ, ਉਹ ਆਦ ਜੁਗਾਦ ਤੋਂ ਹੀ ਚਲਿਆ ਆ ਰਿਹਾ ਹੈ ਤੇ ਉਹ ਗੁਪਤ ਰੂਪ ਦੇ ਵਿੱਚ ਸਾਡੇ ਸਰੀਰ ਦੇ ਅੰਦਰ ਹੈ ਤੇ ਉਸ ਗੁਪਤ ਨਾਮ ਨੂੰ ਜਪ ਕੇ ਹੀ ਸਾਡੀ ਮੁਕਤੀ ਹੁੰਦੀ ਹੈ। ਵਿਰਲਾ ਬੂਝੇ ਕੋਏ, ਤੇ ਉਸ ਗੁਪਤ ਨਾਮ ਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਕੋਈ ਵਿਰਲਾ ਹੀ, ਕਿ ਉਸ ਗੁਪਤ ਨਾਮ ਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਕੋਈ ਵਿਰਲਾ ਹੀ ਪ੍ਰਾਪਤ ਕਰਦਾ ਹੈ। ਹੁਣ ਸਵਾਲ ਇਹ ਹੈ ਕਿ ਕੀ ਅਸੀਂ ਆਪਣੇ ਅੰਦਰ, ਕਿ ਕੀ ਅਸੀਂ ਆਪਣੇ ਸਰੀਰ ਦੇ ਅੰਦਰ ਵਾਲੇ ਉਸ ਗੁਪਤ ਨਾਮ ਨੂੰ ਜਾਣ ਲਿਆ ਹੈ, ਪ੍ਰਾਪਤ ਕਰ ਲਿਆ ਹੈ? ਜੇ ਨਹੀਂ ਪ੍ਰਾਪਤ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਅੱਗੇ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਾਡੇ ਗੁਰੂ ਸਾਹਿਬ ਕਹਿੰਦੇ ਹਨ ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਹੀ ਇੱਕ ਸਿੱਖ ਨੂੰ, ਇੱਕ ਸੇਵਕ ਨੂੰ ਉਹ ਸੱਚਾ ਨਾਮ ਧਨ ਦਿੰਦਾ ਹੈ ਤੇ ਉਹ ਗੁਰੂ ਦਾ ਸੇਵਕ ਬਹੁਤ ਹੀ ਵੱਡੇ ਭਾਗਾਂ ਵਾਲਾ ਹੁੰਦਾ ਹੈ। ਸਤਿਗੁਰੂ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਕਿ ਜੋ ਇੱਕ ਪੂਰਾ ਸਤਿਗੁਰੂ ਹੁੰਦਾ ਹੈ, ਉਹ ਹੀ ਸਾਨੂੰ ਉਹ ਸੱਚਾ ਨਾਮ ਧਨ ਦਿੰਦਾ ਹੈ ਤੇ ਜੋ ਉਸ ਨਾਮ ਨੂੰ ਪ੍ਰਾਪਤ ਕਰਦਾ ਹੈ ਤੇ ਜੋ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕਰਦਾ ਹੈ, ਉਹ ਬਹੁਤ ਹੀ ਵੱਡੇ ਭਾਗਾਂ ਵਾਲਾ ਹੁੰਦਾ ਹੈ। ਸਾਡੇ ਗੁਰੂ ਸਾਹਿਬ ਜੀ ਇੱਕ ਪੂਰਾ ਗੁਰੂ, ਪੂਰਾ ਸਤਿਗੁਰੂ ਉਸੇ ਨੂੰ ਹੀ ਕਹਿੰਦੇ ਹਨ ਜੋ ਸਾਨੂੰ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਅਸੀਂ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸੁਖਮਨੀ ਸਾਹਿਬ ਦੀ ਬਾਣੀ ਵਿੱਚ ਹੀ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਸੰਤ ਕਾ ਸੰਗ ਵਡਭਾਗੀ ਪਾਈਏ, ਸੰਤ ਕੀ ਸੇਵਾ ਹਰ ਨਾਮ ਧਿਆਈਏ। ਕਿ ਇੱਕ ਪੂਰੇ ਸੰਤ ਦਾ ਸੰਗ, ਬਹੁਤ ਹੀ ਵੱਡੇ ਭਾਗਾਂ ਦੇ ਨਾਲ ਮਿਲਦਾ ਹੈ ਤੇ ਉਸ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਤੇ ਸੇਵਾ ਕਰਕੇ ਹੀ ਸਾਨੂੰ ਈਸ਼ਵਰ ਦਾ ਨਾਮ ਪ੍ਰਾਪਤ ਹੁੰਦਾ ਹੈ ਤੇ ਈਸ਼ਵਰ ਦਾ ਨਾਮ ਧਿਆਇਆ ਜਾਂਦਾ ਹੈ। ਸੰਤ ਕਾ ਸੰਗ ਵਡਭਾਗੀ ਪਾਈਏ, ਸੰਤ ਕੀ ਸੇਵਾ ਹਰ ਨਾਮ ਧਿਆਈਏ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ ਤੇ ਨਾਮ ਧਿਆਇਆ ਹੈ? ਜੇਕਰ ਅਸੀਂ ਅਜੇ ਤੱਕ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਨਹੀਂ ਕੀਤਾ, ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਗੁਰਬਾਣੀ ਦੇ ਵਿੱਚ 40 ਅੰਗ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਨਾਮ ਅਮੋਲਕ ਰਤਨ ਹੈ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰੂ ਪਾਸ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਬਹੁਤ ਹੀ ਅਮੋਲਕ ਰਤਨ ਹੈ ਤੇ ਉਹ ਸਾਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਮਿਲਦਾ ਹੈ। ਕਿ ਈਸ਼ਵਰ ਦਾ ਜੋ ਨਾਮ ਹੈ ਉਹ ਬਹੁਤ ਹੀ ਅਮੋਲਕ ਰਤਨ ਹੈ ਤੇ ਉਹ ਸਾਨੂੰ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਮਿਲਦਾ ਹੈ। ਪੂਰੇ ਸਤਿਗੁਰੂ ਦੀ ਨਿਸ਼ਾਨੀ ਸਾਡੇ ਗੁਰੂਆਂ ਨੇ ਸਾਨੂੰ ਦੱਸ ਦਿੱਤੀ ਹੈ ਕਿ ਜੋ ਸਾਡੇ ਘਟ ਦੇ ਅੰਦਰ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ, ਸਤਿਗੁਰੂ, ਸੰਤ, ਸਾਧੂ ਹੁੰਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਸ ਅਮੋਲਕ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 157 ਅੰਗ ਤੇ 197 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਹਰ ਹਰ ਨਾਮ ਸੰਤਨ ਕੇ ਸੰਗ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਨੂੰ ਇੱਕ ਪੂਰੇ ਸੰਤਾਂ ਦਾ ਸੰਗ ਕਰਕੇ ਮਿਲਦਾ ਹੈ। ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਸਾਨੂੰ ਇੱਕ ਪੂਰੇ ਸੰਤਾਂ ਦਾ ਸੰਗ ਕਰਕੇ ਮਿਲਦਾ ਹੈ। ਹਰ ਹਰ ਨਾਮ ਸੰਤਨ ਕੇ ਸੰਗ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸੁਖਮਨੀ ਸਾਹਿਬ ਦੀ ਬਾਣੀ ਵਿੱਚ ਹੀ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਛਾੜ ਸਿਆਣਪ ਸਗਲੀ ਮਨਾ, ਸਾਧ ਕੇ ਸੰਗ ਪਾਈਏ ਸੱਚ ਧਨਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਆਪਣੀ ਸਭ ਤਰ੍ਹਾਂ ਦੀ ਸਿਆਣਪ ਨੂੰ ਛੱਡ ਕੇ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਉਹਨਾਂ ਤੋਂ ਸੱਚਾ ਨਾਮ ਧਨ ਪ੍ਰਾਪਤ ਕਰ। ਕਿ ਹੇ ਇਨਸਾਨ, ਤੂੰ ਆਪਣੀ ਸਭ ਤਰ੍ਹਾਂ ਦੀ ਸਿਆਣਪ ਨੂੰ ਛੱਡ ਕੇ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਉਹਨਾਂ ਤੋਂ ਸੱਚਾ ਨਾਮ ਧਨ ਪ੍ਰਾਪਤ ਕਰ। ਛਾੜ ਸਿਆਣਪ ਸਗਲੀ ਮਨਾ, ਸਾਧ ਕੇ ਸੰਗ ਪਾਈਏ ਸੱਚ ਧਨਾ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸੁਖਮਨੀ ਸਾਹਿਬ ਦੀ ਬਾਣੀ ਵਿੱਚ ਹੀ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਸਾਧੂ ਕੇ ਸੰਗ ਪਾਈਏ ਨਾਮ ਨਿਧਾਨ, ਸਾਧੂ ਕੇ ਸੰਗ ਪਾਈਏ ਨਾਮ ਨਿਧਾਨ, ਨਾਨਕ ਸਾਧੂ ਕੇ ਕੁਰਬਾਨ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਹੀ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਸ ਨੂੰ ਪ੍ਰਾਪਤ ਕੀਤਾ ਜਾਂਦਾ ਹੈ ਤੇ ਉਸ ਪੂਰੇ ਸਾਧੂ ਤੋਂ ਸਦਾ ਕੁਰਬਾਨ ਜਾਓ, ਭਾਵ ਉਸ ਪੂਰੇ ਸਾਧੂ ਦੀ ਤਨ ਮਨ ਧਨ ਐਦ ਦੇ ਨਾਲ ਸੇਵਾ ਕਰੋ। ਸਾਧੂ ਕੇ ਸੰਗ ਪਾਈਏ ਨਾਮ ਨਿਧਾਨ, ਨਾਨਕ ਸਾਧੂ ਕੇ ਕੁਰਬਾਨ। ਕਿ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਹੀ ਸਾਨੂੰ ਉਹ ਈਸ਼ਵਰ ਦਾ ਨਾਮ ਪ੍ਰਾਪਤ ਹੁੰਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 753 ਅੰਗ ਤੇ ਤੀਜੇ ਪਾਤਸ਼ਾਹ ਜੀ ਲਿਖਦੇ ਹਨ, ਨਾਮੇ ਹੀ ਤੇ ਸਭ ਕੁਛ ਹੋਆ, ਬਿਨ ਸਤ ਗੁਰੂ ਨਾਮ ਨਾ ਜਾਪੇ। ਤੀਜੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਈਸ਼ਵਰ ਦੇ ਨਾਮ ਤੋਂ ਹੀ ਸਭ ਕੁਝ ਬਣਿਆ ਹੈ, ਪਰ ਉਹ ਨਾਮ ਇੱਕ ਪੂਰੇ ਸਤਿਗੁਰੂ ਤੋਂ ਬਿਨਾਂ ਸਾਨੂੰ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ ਤੇ ਨਾ ਹੀ ਇੱਕ ਪੂਰੇ ਸਤਿਗੁਰੂ ਤੋਂ ਬਿਨਾਂ ਉਹ ਨਾਮ ਜਪਿਆ ਜਾਂਦਾ ਹੈ। ਨਾਮੇ ਹੀ ਤੇ ਸਭ ਕੁਝ ਹੋਆ, ਬਿਨ ਸਤਿਗੁਰੂ ਨਾਮ ਨਾ ਜਾਪੇ। ਕਿ ਈਸ਼ਵਰ ਦੇ ਨਾਮ ਤੋਂ ਹੀ ਸਭ ਕੁਝ ਬਣਿਆ ਹੈ, ਪਰ ਉਹ ਨਾਮ ਇੱਕ ਪੂਰੇ ਸਤਿਗੁਰੂ ਦੀ ਸੰਗਤ ਕੀਤੇ ਬਿਨਾਂ ਸਾਨੂੰ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ ਤੇ ਨਾ ਹੀ ਇੱਕ ਪੂਰੇ ਸਤਿਗੁਰੂ ਬਿਨਾਂ ਉਹ ਨਾਮ ਜਪਿਆ ਜਾਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦਾ ਸੰਗ ਕਰਕੇ ਨਾਮ ਪ੍ਰਾਪਤ ਕੀਤਾ ਹੈ ਤੇ ਨਾਮ ਜਪਿਆ ਹੈ? ਜੇਕਰ ਪ੍ਰਾਪਤ ਨਹੀਂ ਕੀਤਾ ਤੇ ਨਹੀਂ ਜਪਿਆ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 1262 ਅੰਗ ਤੇ ਸਾਡੇ ਗੁਰੂ ਸਾਹਿਬ ਲਿਖਦੇ ਹਨ, ਰਸਨਾ ਨਾਮ, ਰਸਨਾ ਨਾਮ ਸਭ ਕੋ ਕਹੇ, ਸਤਿਗੁਰੂ ਸੇਵੇ ਤਾਂ ਨਾਮ ਲਹੇ। ਕਿ ਅੱਜ ਜੀਭ ਦੇ ਨਾਲ ਤਾਂ, ਕਿ ਅੱਜ ਜੀਭ ਦੇ ਨਾਲ ਤਾਂ ਬਹੁਤ ਸਾਰੇ ਲੋਕ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਨਾਮ ਲੈ ਲੈ ਕੇ ਜਪ ਰਹੇ ਹਨ, ਪਰ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਤੇ ਸੇਵਾ ਕਰਕੇ ਹੀ ਸਾਨੂੰ ਮਿਲਦਾ ਹੈ। ਰਸਨਾ ਨਾਮ ਸਭ ਕੋ ਕਹੇ, ਸਤਿਗੁਰੂ ਸੇਵੇ ਤਾਂ ਨਾਮ ਲਹੇ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੇਵਾ, ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਤੇ ਸੇਵਾ ਕਰਕੇ ਉਹ ਨਾਮ ਪ੍ਰਾਪਤ ਕੀਤਾ ਹੈ ਤੇ ਨਾਮ ਜਪਿਆ ਹੈ? ਜੇਕਰ ਪ੍ਰਾਪਤ ਨਹੀਂ ਕੀਤਾ ਤੇ ਨਹੀਂ ਜਪਿਆ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ?
ਸੁਖਮਨੀ ਸਾਹਿਬ ਦੀ ਬਾਣੀ ਵਿੱਚ ਹੀ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਕਿ ਈਸ਼ਵਰ ਦਾ ਜੋ ਸੱਚਾ ਨਾਮ ਹੈ ਉਹ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਸਾਨੂੰ ਮਿਲਦਾ ਹੈ ਤੇ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਹੀ ਉਸ ਨਾਮ ਦਾ ਸਿਮਰਨ ਕੀਤਾ ਜਾਂਦਾ ਹੈ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਕਿ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਹੀ ਸਾਨੂੰ ਸੱਚਾ ਨਾਮ ਪ੍ਰਾਪਤ ਹੁੰਦਾ ਹੈ ਤੇ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਹੀ ਨਾਮ ਸਿਮਰਨ ਕੀਤਾ ਜਾਂਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਾਧੂ ਦਾ ਸੰਗ ਕਰਕੇ ਨਾਮ ਨੂੰ ਪ੍ਰਾਪਤ ਕੀਤਾ ਹੈ ਤੇ ਪੂਰੇ ਸਾਧੂ ਦਾ ਸੰਗ ਕਰਕੇ ਨਾਮ ਜਪਿਆ ਹੈ? ਜੇਕਰ ਪ੍ਰਾਪਤ ਨਹੀਂ ਕੀਤਾ ਤੇ ਨਹੀਂ ਜਪਿਆ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸੁਖਮਨੀ ਸਾਹਿਬ ਦੀ ਬਾਣੀ ਵਿੱਚ ਹੀ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜਿਸ ਨਾਮ ਦੇ ਅੱਖਰ ਨੂੰ ਲੈਣ ਵਾਸਤੇ ਤੇਰਾ ਇਸ ਦੁਨੀਆ ਦੇ ਵਿੱਚ ਜਨਮ ਹੋਇਆ ਹੈ, ਉਹ ਨਾਮ ਤੈਨੂੰ ਸੰਤਾਂ ਦੇ ਪਾਸੋਂ ਮਿਲੇਗਾ। ਕਿ ਜਿਸ ਨਾਮ ਦੇ ਅੱਖਰ ਨੂੰ ਲੈਣ ਵਾਸਤੇ ਤੇਰਾ ਇਸ ਦੁਨੀਆ ਦੇ ਵਿੱਚ ਜਨਮ ਹੋਇਆ ਹੈ, ਉਹ ਨਾਮ ਦਾ ਅੱਖਰ ਤੈਨੂੰ ਇੱਕ ਪੂਰੇ ਸੰਤਾਂ ਦੇ ਪਾਸੋਂ ਮਿਲੇਗਾ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸੰਤ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਡੇ ਗੁਰੂ ਸਾਹਿਬ ਹੋਰ ਲਿਖਦੇ ਹਨ, ਪ੍ਰਭ ਕਿਰਪਾਲ ਜੇ ਕਿਰਪਾ ਕਰੇ, ਨਾਨਕ ਨਾਮ ਸਾਧੂ ਸੰਗ ਮਿਲੇ। ਪ੍ਰਭ ਕਿਰਪਾਲ ਜੇ ਕਿਰਪਾ ਕਰੇ, ਨਾਨਕ ਨਾਮ ਸਾਧੂ ਸੰਗ ਮਿਲੇ। ਕਿ ਜਦੋਂ ਸਾਡੇ ਉੱਤੇ ਉਸ ਈਸ਼ਵਰ ਦੀ ਕਿਰਪਾ ਹੁੰਦੀ ਹੈ ਤਾਂ ਸਾਨੂੰ ਇੱਕ ਪੂਰਾ ਸਾਧੂ ਮਿਲਦਾ ਹੈ ਤੇ ਉਸ ਪੂਰੇ ਸਾਧੂ ਦੀ ਸੰਗਤ ਕਰਕੇ ਹੀ ਸਾਨੂੰ ਉਹ ਨਾਮ ਪ੍ਰਾਪਤ ਹੁੰਦਾ ਹੈ। ਪ੍ਰਭ ਕਿਰਪਾਲ ਜੇ ਕਿਰਪਾ ਕਰੇ, ਨਾਨਕ ਨਾਮ ਸਾਧੂ ਸੰਗ ਮਿਲੇ। ਕਿ ਜਦੋਂ ਸਾਡੇ ਉੱਤੇ ਉਸ ਈਸ਼ਵਰ ਦੀ ਕਿਰਪਾ ਹੁੰਦੀ ਹੈ ਤਾਂ ਸਾਨੂੰ ਇੱਕ ਪੂਰੇ ਸਾਧੂ ਦੀ ਸੰਗਤ ਮਿਲਦੀ ਹੈ ਤੇ ਉਸ ਪੂਰੇ ਸਾਧੂ ਦਾ ਸੰਗ ਕਰਕੇ ਹੀ ਸਾਨੂੰ ਨਾਮ, ਸੱਚਾ ਨਾਮ ਸ਼ਬਦ ਪ੍ਰਾਪਤ ਹੁੰਦਾ ਹੈ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਾਧੂ ਦੀ ਸੰਗਤ ਕਰਕੇ ਉਸ ਸੱਚੇ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 40 ਅੰਗ ਤੇ ਚੌਥੇ ਪਾਤਸ਼ਾਹ ਜੀ ਲਿਖਦੇ ਹਨ, ਬਿਨ ਸਤਿਗੁਰੂ ਹਰ ਨਾਮ ਨਾ ਲੱਭੀ, ਲੱਖ ਕੋਟੀ ਕਰਮ ਕਮਾਏ। ਬਿਨ ਸਤਿਗੁਰੂ ਹਰ ਨਾਮ ਨਾ ਲੱਭੀ, ਲੱਖ ਕੋਟੀ ਕਰਮ ਕਮਾਏ। ਸਾਡੇ ਗੁਰੂਆਂ ਨੇ ਇੱਕ ਪੂਰੇ ਗੁਰੂ, ਪੂਰੇ ਸਤਿਗੁਰੂ ਦੀ ਸਾਨੂੰ ਨਿਸ਼ਾਨੀ ਦੱਸ ਦਿੱਤੀ ਹੈ ਕਿ ਜੋ ਸਾਡੇ ਘਟ ਦੇ ਅੰਦਰ ਸਾਨੂੰ ਈਸ਼ਵਰ ਦਾ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ, ਪੂਰਾ ਸਤਿਗੁਰੂ, ਪੂਰਾ ਸੰਤ ਸਾਧੂ ਹੁੰਦਾ ਹੈ। ਬਿਨ ਸਤਿਗੁਰੂ ਹਰ ਨਾਮ ਨਾ ਲੱਭੀ, ਲੱਖ ਕੋਟੀ ਕਰਮ ਕਮਾਏ। ਕਿ ਇੱਕ ਪੂਰੇ ਸਤਿਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਸਾਨੂੰ ਈਸ਼ਵਰ ਦਾ ਨਾਮ ਕਦੇ ਵੀ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ, ਭਾਵੇਂ ਅਸੀਂ ਆਪਣੀ ਮਨਮਤ ਦੇ ਨਾਲ ਲੱਖਾਂ ਕਰੋੜਾਂ ਕਰਮ ਹੀ ਕਰੀ ਜਾਈਏ। ਕਿ ਇੱਕ ਪੂਰੇ ਸਤਿਗੁਰੂ ਤੋਂ ਬਿਨਾਂ ਸਾਨੂੰ ਈਸ਼ਵਰ ਦਾ ਨਾਮ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ, ਭਾਵੇਂ ਅਸੀਂ ਆਪਣੀ ਮਨਮਤ ਦੇ ਨਾਲ ਲੱਖਾਂ ਕਰੋੜਾਂ ਕਰਮ ਹੀ ਕਰੀ ਜਾਈਏ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? 635 ਅੰਕ ਤੇ ਸਾਡੇ ਗੁਰੂ ਸਾਹਿਬ ਲਿਖਦੇ ਹਨ, ਬਿਨ ਸਤਿਗੁਰੂ ਨਾਮ ਨਾ ਪਾਈਏ ਭਾਈ, ਬਿਨ ਨਾਵੇਂ ਭਰਮ ਨਾ ਜਾਈ। ਕਿ ਇੱਕ ਪੂਰੇ ਸਤਿਗੁਰੂ ਤੋਂ ਬਿਨਾਂ ਸਾਨੂੰ ਉਹ ਸੱਚਾ ਨਾਮ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਤੇ ਇੱਕ ਪੂਰੇ ਸਤਿਗੁਰੂ ਬਿਨਾਂ ਸਾਡੇ ਕਦੇ ਵੀ ਭਰਮ ਖਤਮ ਨਹੀਂ ਹੁੰਦੇ ਹਨ। ਬਿਨ ਸਤਿਗੁਰੂ ਨਾਮ ਨਾ ਪਾਈਏ ਭਾਈ, ਬਿਨ ਨਾਵੇਂ ਭਰਮ ਨਾ ਜਾਈ। ਕਿ ਇੱਕ ਪੂਰੇ ਸਤਿਗੁਰੂ ਦੀ ਸੰਗਤ ਕੀਤੇ ਬਿਨਾਂ ਸਾਨੂੰ ਉਹ ਸੱਚਾ ਨਾਮ ਕਦੇ ਵੀ ਪ੍ਰਾਪਤ ਨਹੀਂ ਹੁੰਦਾ ਹੈ ਤੇ ਇੱਕ ਪੂਰੇ ਸਤਿਗੁਰੂ ਤੋਂ ਬਿਨਾਂ ਸਾਡੇ ਭਰਮ ਕਦੇ ਵੀ ਖਤਮ ਨਹੀਂ ਹੁੰਦੇ ਹਨ। ਪਰ ਕੀ ਅਸੀਂ ਹੁਣ ਤੱਕ ਇੱਕ ਪੂਰੇ ਸਤਿਗੁਰੂ ਦੀ ਸੰਗਤ ਕਰਕੇ ਉਸ ਨਾਮ ਨੂੰ ਪ੍ਰਾਪਤ ਕੀਤਾ ਹੈ? ਜੇਕਰ ਨਹੀਂ ਕੀਤਾ ਤਾਂ ਅਸੀਂ ਕਿਹੜੇ ਮੁਖ ਦੇ ਨਾਲ ਕਹਿੰਦੇ ਹਾਂ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ? ਸਾਡੇ ਗੁਰੂਆਂ ਨੇ ਤਾਂ ਇਹਨਾਂ ਦੋਹਾਂ ਆਡੀਓ ਦੇ ਵਿੱਚ ਅਨੇਕਾਂ ਅਨੇਕਾਂ ਹੀ ਸ਼ਬਦਾਂ ਦੇ ਦੁਆਰਾ ਸਾਨੂੰ ਸਮਝਾ ਦਿੱਤਾ ਹੈ ਕਿ ਈਸ਼ਵਰ ਦਾ ਨਾਮ ਗੁਪਤ ਰੂਪ ਦੇ ਵਿੱਚ ਸਾਡੇ ਅੰਦਰ ਹੈ ਤੇ ਉਹ ਨਾਮ ਇੱਕ ਪੂਰੇ ਗੁਰੂ ਸਤਿਗੁਰੂ ਦੀ ਸੰਗਤ ਕਰਕੇ ਸਾਡੇ ਘਟ ਦੇ ਅੰਦਰ ਪ੍ਰਗਟ ਹੁੰਦਾ ਹੈ। ਹੁਣ ਵਿਚਾਰ ਅਸੀਂ ਕਰਨਾ ਹੈ ਕਿ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ ਜਾਂ ਐਵੇਂ ਇੱਕ ਦੂਜੇ ਦੇ ਪਿੱਛੇ ਲੱਗ ਕੇ ਹੋਰ ਹੋਰ ਨਾਮ ਹੀ ਜਪੀ ਜਾਣੇ ਹਨ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਹੀ ਮੰਨਣਾ ਹੈ, ਹੋਰ ਕਿਸੇ ਦੇ ਹੁਕਮਾਂ ਨੂੰ ਨਹੀਂ ਮੰਨਣਾ ਹੈ। ਸਾਡੇ ਗੁਰੂਆਂ ਨੇ ਤਾਂ ਇਹਨਾਂ ਦੋਹਾਂ ਆਡੀਓ ਦੇ ਵਿੱਚ ਅਨੇਕਾਂ ਹੀ ਸ਼ਬਦਾਂ ਦੇ ਦੁਆਰਾ ਸਾਨੂੰ ਸਮਝਾ ਦਿੱਤਾ ਹੈ ਕਿ ਈਸ਼ਵਰ ਦਾ ਨਾਮ ਗੁਪਤ ਰੂਪ ਦੇ ਵਿੱਚ ਸਾਡੇ ਅੰਦਰ ਹੈ ਤੇ ਉਹ ਨਾਮ ਇੱਕ ਪੂਰੇ ਗੁਰੂ, ਸਤਿਗੁਰੂ, ਸੰਤ ਸਾਧੂ ਦੀ ਸੰਗਤ ਕਰਕੇ ਸਾਡੇ ਅੰਦਰ ਪ੍ਰਗਟ ਹੁੰਦਾ ਹੈ। ਹੁਣ ਵਿਚਾਰ ਅਸੀਂ ਕਰਨਾ ਹੈ ਕਿ ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਮੰਨਣਾ ਹੈ ਜਾਂ ਐਵੇਂ ਇੱਕ ਦੂਜੇ ਦੇ ਪਿੱਛੇ ਲੱਗ ਕੇ ਹੋਰ ਹੋਰ ਨਾਮ ਹੀ ਜਪੀ ਜਾਣੇ ਹਨ। ਅਸੀਂ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਨੂੰ ਹੀ ਮੰਨਣਾ ਹੈ, ਹੋਰ ਕਿਸੇ ਦੇ ਹੁਕਮਾਂ ਨੂੰ ਨਹੀਂ ਮੰਨਣਾ ਹੈ। ਇਸੇ ਤਰ੍ਹਾਂ ਸਾਡੇ ਗੁਰੂਆਂ ਨੇ ਹੋਰ ਵੀ ਅਨੇਕਾਂ ਵਾਰ ਹੀ ਲਿਖਿਆ ਹੈ ਕਿ ਈਸ਼ਵਰ ਦਾ ਨਾਮ ਸਾਡੇ ਸਰੀਰ ਦੇ ਅੰਦਰ ਗੁਪਤ ਰੂਪ ਦੇ ਵਿੱਚ ਹੈ ਤੇ ਉਹ ਨਾਮ ਇੱਕ ਪੂਰੇ ਗੁਰੂ, ਪੂਰੇ ਸਤਿਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਸਾਡੇ ਘਟ ਦੇ ਅੰਦਰ ਪ੍ਰਗਟ ਹੁੰਦਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਅੰਦਰ ਵਾਲੇ ਗੁਪਤ ਨਾਮ ਨੂੰ ਪ੍ਰਾਪਤ ਕਰਕੇ ਹੀ ਸਾਡਾ ਜੀਵਨ ਸਫਲ ਹੁੰਦਾ ਹੈ, ਸਾਨੂੰ ਮੁਕਤੀ ਮਿਲਦੀ ਹੈ ਤੇ ਸਾਨੂੰ ਸੱਚੇ ਧਰਮ ਤੇ ਸੱਚੇ ਨਾਮ ਦੀ ਸੋਝੀ ਆਉਂਦੀ ਹੈ, ਜਿਸ ਕਰਕੇ ਸਾਡਾ ਬਹੁਤ ਹੀ ਸਾਰਾ ਕੀਮਤੀ ਪੈਸਾ ਤੇ ਕੀਮਤੀ ਸਮਾਂ ਵੀ ਬਰਬਾਦ ਹੋਣ ਤੋਂ ਬਚ ਜਾਂਦਾ ਹੈ। ਅਸੀਂ ਧਰਮ ਦੇ ਨਾਂ ਤੇ ਅਨੇਕਾਂ ਹੀ ਤਰ੍ਹਾਂ ਦੇ ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਤੇ ਪਖੰਡਾਂ ਦੇ ਵਿੱਚੋਂ ਸਦਾ ਵਾਸਤੇ ਹੀ ਨਿਕਲ ਜਾਂਦੇ ਹਾਂ। ਸਾਡੇ ਸਾਰੇ ਕਾਰਜ ਰਾਸ ਹੁੰਦੇ ਹਨ। ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਮੁੱਕ ਜਾਂਦੀ ਹੈ ਤੇ ਸਾਨੂੰ ਤੇ ਸਾਡੇ ਜੀਵਨ ਦੇ ਵਿੱਚ ਸੁੱਖ ਤੇ ਆਨੰਦ ਆ ਜਾਂਦਾ ਹੈ। ਜੋ ਇਨਸਾਨ ਸਾਡੇ ਸਰੀਰ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ, ਪੂਰੇ ਸਤਿਗੁਰੂ, ਪੂਰੇ ਸੰਤ ਸਾਧੂ ਦੀ ਸੰਗਤ ਕਰਕੇ ਉਸ ਅੰਦਰ ਵਾਲੇ ਗੁਪਤ ਨਾਮ ਨੂੰ, ਉਸ ਅੰਦਰ ਵਾਲੇ ਗੁਪਤ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਟਕਾਰਾਂ ਪਾਈਆਂ ਹਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।